ਪਿਚਕਾਰੀਆਂ ਦੀ ਗੱਲ ਕਰੀਏ, ਅੱਜ ਕੱਲ੍ਹ ਬੱਚਿਆਂ ਦਾ ਸ਼ੌਕ ਹੁੰਦਾ ਕਿ ਪਿਸਤੌਲ ਵਾਲੀਆਂ ਪਿਚਕਾਰੀਆਂ ਲੈਣੀਆਂ ਨੇ, ਡੋਰੀਮੋਨ ਵਾਲੀਆਂ ਪਿਚਕਾਰੀ। ਕਿੰਨਾ ਕੁ ਕਰੇਜ ਹੁੰਦਾ ਬੱਚਿਆਂ ਦੇ ਵਿੱਚ ਇਸ ਸੀਜ਼ਨ ਨੂੰ?
ਬੱਚਿਆਂ 'ਚ ਬਹੁਤ ਜ਼ਿਆਦਾ ਵੀਰ ਜੀ ਕਰੇਜ ਹੁੰਦਾ ਹੈ। ਵੱਖ-ਵੱਖ ਤਰ੍ਹਾਂ ਦੀ ਵੈਰਾਈਟੀ ਆ, ਜਿਸ ਤਰ੍ਹਾਂ ਦਾ ਸਮਾਂ ਚੱਲੀ ਜਾਂਦਾ ਉਸ ਹਿਸਾਬ ਨਾਲ ਵੈਰਾਈਟੀ ਵਧੀ ਜਾਂਦੀ ਆ।
ਬਹੁਤ ਜ਼ਿਆਦਾ ਸਾਰਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ, ਸਾਲ ਬਾਅਦ ਤਿਉਹਾਰ ਹੁੰਦਾ, ਸਭ ਮਨਾਉਂਦੇ ਆ।
ਇਹ ਜ਼ਿਆਦਾ ਤਿਉਹਾਰ ਜਿਹੜਾ ਕੁੜੀਆਂ ਮੁੰਡਿਆਂ ਨੇ ਮਨਾਉਣਾ ਹੁੰਦਾ ਤੇ ਕਿਤੇ ਨਾ ਕਿਤੇ ਸਕਿਨ ਦੀ ਜ਼ਿਆਦਾ ਖਾਸ ਗੱਲ ਹੁੰਦੀ ਹੈ, ਪਰ ਰੰਗ ਦੇ ਵਿੱਚ ਕੈਮੀਕਲ ਹੁੰਦੇ ਨੇ। ਕੀ ਇਹ ਰੰਗ ਜਿਹੜੇ ਕੈਮੀਕਲ ਤੋਂ ਬਗੈਰ ਹੁੰਦੇ ਆ?
ਨਹੀਂ, ਇਹ ਕੈਮੀਕਲ ਤੋਂ ਬਗੈਰ ਜਿਹੜਾ ਕੁੱਕੜ ਦਾ ਕਲਰ ਹੁੰਦਾ ਨਾ, ਇਹ ਸਾਰਾ ਕੈਮੀਕਲ ਤੋਂ ਬਗੈਰ ਹੁੰਦਾ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਹੋਲੀ ਦਾ ਤਿਉਹਾਰ ਜਿਹੜਾ ਵਾ ਪੂਰੇ ਭਾਰਤ ਵਿੱਚ ਬੜੇ ਪਿਆਰ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਬੜੇ ਵੱਡੇ ਪੱਧਰ ਤੇ ਲੋਕ ਕਿਤੇ ਨਾ ਕਿਤੇ ਆਪਸ ਵਿੱਚ ਜਿਹੜੀ ਦੁਸ਼ਮਣੀਆਂ ਨੂੰ ਛੱਡ ਕੇ ਇਸ ਹੋਲੀ ਵਾਲੇ ਦਿਨ ਜਿਹੜਾ ਪਿਆਰ ਦਾ ਸਬੂਤ ਦਿੰਦੇ ਨੇ, ਆਪਸ ਵਿੱਚ ਰਲ ਮਿਲ ਕੇ ਇੱਕ ਦੂਜੇ ਨੂੰ ਰੰਗ ਲਗਾਉਂਦੇ ਨੇ ਅਤੇ ਹੋਲੀ ਨੂੰ ਮਨਾਈ ਜਾਂਦੀ ਹੈ। ਤੇ ਬੱਚਿਆਂ ਦੀ ਗੱਲ ਕਰੀਏ ਤੇ ਬੱਚਿਆਂ ਵੱਲੋਂ ਹੁਣ ਤਰ੍ਹਾਂ ਤਰ੍ਹਾਂ ਦੀਆਂ ਪਿਚਕਾਰੀਆਂ ਆ ਗਈਆਂ ਨੇ, ਉਹਨਾਂ ਨੂੰ ਯੂਜ਼ ਕੀਤਾ ਜਾਂਦਾ। ਜਿਸ ਤਰੀਕੇ ਨਾਲ ਅਜਨਾਲੇ ਦੇ ਬਾਜ਼ਾਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਦੁਕਾਨਾਂ ਲੱਗੀਆਂ ਹੋਈਆਂ ਨੇ, ਦੁਕਾਨਾਂ ਉੱਤੇ ਹਰ ਤਰੀਕੇ ਦੇ ਰੰਗ, ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਹਰੇ, ਪੀਲੇ, ਨੀਲੇ, ਖੱਟੇ, ਲਾਲ, ਸਾਰੇ ਰੰਗ ਬਰੰਗੇ ਜਿਹੜੇ ਰੰਗ ਨੇ ਇੱਥੇ ਪਏ ਹੋਏ ਨੇ। ਨਾਲ ਪਿਚਕਾਰੀਆਂ ਦੀ ਗੱਲ ਕਰੀਏ ਤੇ ਵੱਖ-ਵੱਖ ਤਰ੍ਹਾਂ ਦੀਆਂ ਪਿਚਕਾਰੀਆਂ ਦੇਖ ਰਹੇ ਹੋ ਤੁਸੀਂ ਕਿ ਕਿਤੇ ਨਾ ਕਿਤੇ ਪਿਸਤੌਲ ਵਾਲੀਆਂ ਪਿਚਕਾਰੀਆਂ, ਰਾਈਫਲ ਵਾਲੀਆਂ ਪਿਚਕਾਰੀਆਂ, ਜੇ ਉਹ ਟੈਂਕੀ ਵਾਲੀਆਂ ਪਿਚਕਾਰੀਆਂ, ਡੋਰੀਮੋਨ ਵਾਲੀਆਂ ਪਿਚਕਾਰੀਆਂ, ਹਰ ਤਰ੍ਹਾਂ ਦੀਆਂ ਇੱਥੇ ਜਿਹੜੀਆਂ ਪਿਚਕਾਰੀਆਂ ਤੁਹਾਨੂੰ ਵੇਖਣ ਨੂੰ ਮਿਲ ਰਹੀਆਂ ਨੇ ਕਿ ਲੋਕ ਕਿਤੇ ਨਾ ਕਿਤੇ ਇਸ ਰੰਗਾਂ ਦੇ ਤਿਉਹਾਰ ਨੂੰ ਵਧੀਆ ਤਰੀਕੇ ਨਾਲ ਰੰਗਾਂ ਨਾਲ ਮਨਾਉਂਦੇ ਨੇ। ਜੇ ਰੰਗਾਂ ਦੀ ਗੱਲ ਕਰੀਏ ਤੇ ਰੰਗ ਜਿਹੜੇ ਨੇ ਕਿਤੇ ਨਾ ਕਿਤੇ ਤੋੜਿਆਂ ਦੇ ਤੋੜੇ ਜਿਹੜੇ ਰੰਗ ਦੁਕਾਨਦਾਰਾਂ ਵੱਲੋਂ ਲਿਆਂਦੇ ਗਏ ਨੇ ਕਿ ਦੁਕਾਨਾਂ ਨੂੰ ਸਜਾਇਆ ਗਿਆ ਕਿ ਜਿਹੜਾ ਹੋਲੀ ਦਾ ਤਿਉਹਾਰ ਆ ਉਹ ਵਧੀਆ ਤਰੀਕੇ ਨਾਲ ਮਨਾਇਆ ਜਾਵੇ। ਸਾਡੇ ਨਾਲ ਦੁਕਾਨਦਾਰ ਮੌਜੂਦ ਨੇ, ਪਹਿਲਾਂ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਵੀਰ ਜੀ, ਕੀ ਨਾਂ ਆ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਹਿਮਾਂਸ਼ੂ ਰਾਏ ਹੈ।
ਅਮਨ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਉਤਸ਼ਾਹ ਹੁੰਦਾ ਹੈ ਲੋਕਾਂ 'ਚ? ਤੁਸੀਂ ਦੁਕਾਨ ਲਗਾਈ ਹੈ, ਕਿਸ ਤਰੀਕੇ ਨਾਲ ਰੰਗਾਂ ਦੀ ਗੱਲ ਕਰੀਏ, ਰੰਗਾਂ 'ਚ ਕਿਸ ਤਰੀਕੇ ਦੀ ਅਹ, ਰੱਖੀ ਹੋਈ ਹੈ?
ਰੰਗਾਂ ਦੀ ਆਪਣੇ ਕੋਲ ਬਹੁਤ ਤਰ੍ਹਾਂ ਦੀ ਵੈਰਾਈਟੀ ਹੈਗੀ ਆ। ਸਿਲਕੀ ਕਲਰ ਹੈਗਾ ਆ, ਕੁੱਕੜ ਦਾ ਕਲਰ ਹੈਗਾ ਆ, ਸਿੰਪਲ ਕਲਰ ਹੈਗੇ ਆ ਤੇ ਹੋਰ ਕਾਫੀ ਵੈਰਾਈਟੀ ਹੈਗੀ ਆ ਆਪਣੇ ਕੋਲ। ਹੋਰ ਨਿਊ ਆਈਟਮ ਹੈਗੀ ਆ ਤੇ ਆ ਸਾਰੀਆਂ ਨਿਊ ਬੱਚੇ ਦੀਆਂ ਆਈਟਮਾਂ ਹੈਗੀਆਂ ਵਾ ਤੇ ਸਾਰਾ ਕੁਝ ਹੋਲੀ ਦੇ ਤਿਉਹਾਰ ਬਾਰੇ ਕੀਤਾ ਜਾਂਦਾ। ਲੋਕਾਂ 'ਚ ਪਿਆਰ ਆ ਜਿਹੜਾ ਵੰਡਾਇਆ ਜਾਂਦਾ ਹੋਲੀ ਦਾ, ਬਹੁਤ ਵਧੀਆ।
ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੱਲ ਹੁੰਦੀ ਹੈ ਕਿ ਰੰਗ ਚੰਗੇ ਹੋਣ, ਜਿਹੜੇ ਰੰਗ ਸਕਿਨ ਨੂੰ ਨਾ ਖਰਾਬ ਕਰਨ। ਜ਼ਿਆਦਾਤਰ ਅੱਜ ਕੱਲ ਇਹ ਜ਼ਿਆਦਾ ਤਿਉਹਾਰ ਜਿਹੜਾ ਕੁੜੀਆਂ ਮੁੰਡਿਆਂ ਨੇ ਮਨਾਉਣਾ ਹੁੰਦਾ ਤੇ ਕਿਤੇ ਨਾ ਕਿਤੇ ਸਕਿਨ ਦੀ ਜ਼ਿਆਦਾ ਖਾਸ ਗੱਲ ਹੁੰਦੀ ਹੈ, ਪਰ ਰੰਗ ਦੇ ਵਿੱਚ ਕੈਮੀਕਲ ਹੁੰਦੇ ਨੇ। ਕੀ ਇਹ ਰੰਗ ਜਿਹੜੇ ਕੈਮੀਕਲ ਤੋਂ ਬਗੈਰ ਹੁੰਦੇ ਆ?
ਨਹੀਂ, ਇਹ ਕੈਮੀਕਲ ਤੋਂ ਬਗੈਰ ਜਿਹੜਾ ਕੁੱਕੜ ਦਾ ਕਲਰ ਹੁੰਦਾ ਨਾ, ਇਹ ਸਾਰਾ ਕੈਮੀਕਲ ਤੋਂ ਬਗੈਰ ਹੁੰਦਾ ਵਾ। ਜਿਹੜਾ ਥੋੜਾ ਜਿਹਾ ਥੋੜਾ ਜਿਹਾ ਜਿਹੜਾ ਹਲਕਾ ਹੁੰਦਾ ਆ ਥੋੜਾ, ਮਤਲਬ ਕਿ ਇਹਦੇ ਵਿੱਚ ਮਿੱਟੀ ਮਿਲਾਵਟ ਹੁੰਦੀ ਹੈ। ਜਿਹੜੇ ਆ ਸਪੈਸ਼ਲ ਕਲਰ ਹੁੰਦੇ ਆ, ਇਹਨਾਂ ਵਿੱਚ ਕੁੱਕੜ ਦੇ ਕਲਰ ਦੇ ਵਿੱਚ ਕੋਈ ਕੁਆਲਿਟੀ ਹੁੰਦੀ ਨਹੀਂ ਆ, ਮਿੱਟੀ ਵਗੈਰਾ ਕੋਈ ਰਿਐਕਸ਼ਨ ਨਹੀਂ ਕਰਦੇ ਬੱਚੇ ਨੂੰ।
ਪਰ ਪਿਚਕਾਰੀਆਂ ਦੀ ਗੱਲ ਕਰੀਏ, ਅੱਜ ਕੱਲ ਬੱਚਿਆਂ ਦਾ ਸ਼ੌਕ ਹੁੰਦਾ ਕਿ ਪਿਸਤੌਲ ਵਾਲੀਆਂ ਪਿਚਕਾਰੀਆਂ ਲੈਣੀਆਂ ਨੇ, ਡੋਰੀਮੋਨ ਵਾਲੀਆਂ ਪਿਚਕਾਰੀ। ਕਿੰਨਾ ਕੁ ਕਰੇਜ ਹੁੰਦਾ ਬੱਚਿਆਂ ਦੇ ਵਿੱਚ ਇਸ ਸੀਜ਼ਨ ਨੂੰ?
ਬੱਚਿਆਂ 'ਚ ਬਹੁਤ ਜ਼ਿਆਦਾ ਵੀਰ ਜੀ ਕਰੇਜ ਹੁੰਦਾ ਹੈ। ਵੱਖ-ਵੱਖ ਤਰ੍ਹਾਂ ਦੀ ਵੈਰਾਈਟੀ ਆ, ਜਿਸ ਤਰ੍ਹਾਂ ਦਾ ਸਮਾਂ ਚੱਲੀ ਜਾਂਦਾ ਉਸ ਹਿਸਾਬ ਨਾਲ ਵੈਰਾਈਟੀ ਵਧੀ ਜਾਂਦੀ ਆ। ਹਰ ਇੱਕ ਚੀਜ਼ ਦੀ ਵੈਰਾਈਟੀ ਆਪੋ ਆਪਣੀ ਆਈ ਜਾਂਦੀ ਹੈ, ਮਤਲਬ ਕਿ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਹੈਗੀ ਆ ਆਪਣੇ ਕੋਲ।
ਤੁਸੀਂ ਹੋਲੀ ਦੇ ਤਿਉਹਾਰ ਦੇ ਉੱਤੇ ਹੋਲੀ ਦੇ ਰੰਗ ਲਾਉਂਦੇ ਹੋ, ਵੱਖ-ਵੱਖ ਤਰੀਕੇ ਨਾਲ ਜਿਹੜੇ ਪਿਚਕਾਰੀਆਂ ਲੈਂਦੇ ਹੋ, ਬੱਚਿਆਂ ਤੇ ਸਿਆਣਿਆਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੁੰਦਾ ਹੈ? ਜ਼ਿਆਦਾ ਲੱਗਦਾ ਕਿ ਬੱਚਿਆਂ ਤੋਂ ਉਤਸ਼ਾਹ- ਉਤਸ਼ਾਹ ਹੁੰਦਾ ਕਿ ਜ਼ਿਆਦਾ ਅ, ਜਿਹੜੇ ਸੀਨੀਅਰ ਹੁੰਦੇ ਉਹਨਾਂ 'ਚ ਉਤਸ਼ਾਹ ਹੁੰਦਾ ਇਹਨੂੰ?
ਨਹੀਂ, ਬੱਚਿਆਂ 'ਚ ਵੀ ਹੁੰਦਾ ਆ, ਸੀਨੀਅਰਾਂ 'ਚ ਵੀ ਹੁੰਦਾ ਆ। ਸੀਨੀਅਰ ਜਿਹੜੇ ਆ ਉਹ ਥੋੜ੍ਹੀ ਆਪਣੀ ਮਤਲਬ ਕਿ ਮਰਜ਼ੀ ਨਾਲ ਥੋੜ੍ਹੀ ਸਿਆਣੀ ਹੋਲੀ ਖੇਡਦੇ ਆ। ਬੱਚੇ ਜਿਹੜੇ ਆ ਥੋੜ੍ਹੇ ਫਿਰ ਜ਼ਿਆਦਾ ਕਰਦੇ ਨੇ ਉਹ, ਮਤਲਬ ਕਿ ਹੋਲੀ ਦੇ ਰੰਗ ਜ਼ਿਆਦਾ ਗਲਤ ਯੂਜ਼ ਕਰਦੇ ਨੇ। ਹਾਂਜੀ।
ਠੀਕ ਹੈ ਜੀ, ਬਿਲਕੁਲ। ਸਾਡੇ ਨਾਲ ਹੋਰ ਵੀ ਦੁਕਾਨਦਾਰ ਨੇ, ਆਪਾਂ ਜਿਸ ਤਰੀਕੇ ਨਾਲ ਦੁਕਾਨ ਤੇ ਗੱਲ ਕਰ ਰਹੇ ਹਾਂ ਕਿ ਲੋਕ ਹੋਲੀ ਦਾ ਤਿਉਹਾਰ ਕਿਸ ਤਰੀਕੇ ਨਾਲ ਮਨਾਉਂਦੇ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਦਾਨਿਸ਼। ਸਤਿ ਸ਼੍ਰੀ ਅਕਾਲ ਵੀਰ ਜੀ, ਦਾਨਿਸ਼।
ਦਾਨਿਸ਼, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਤੁਸੀਂ ਦੁਕਾਨ ਨੂੰ ਮੈਂ ਦੇਖ ਰਿਹਾ ਸਜਾਇਆ, ਤੁਸੀਂ ਰੰਗ ਬਰੰਗੇ ਜਿਹੜੇ ਆ ਪੀਲੇ, ਗੁਲਾਬੀ ਅਤੇ ਹਰੇ, ਕਿਸ ਤਰੀਕੇ ਨਾਲ ਵੱਖ-ਵੱਖ ਤਰ੍ਹਾਂ ਨਾਲ ਤੁਸੀਂ ਰੰਗ ਲਗਾਏ ਹੋਏ ਨੇ ਅਤੇ ਤੋੜਿਆਂ ਦੀ ਮੈਂ ਗੱਲ ਕਰ ਰਿਹਾ ਕਿ ਤੋੜਿਆਂ ਦੀ ਭਰਮਾਰ ਹੁੰਦੀ ਰੰਗ ਦੀ, ਕਿੰਨਾ ਕੁ ਉਤਸ਼ਾਹ ਹੁੰਦਾ ਹੋਲੀ ਦੇ ਤਿਉਹਾਰ ਨੂੰ ਲੈ ਕੇ ਲੋਕਾਂ 'ਚ?
ਬਹੁਤ ਜ਼ਿਆਦਾ, ਸਾਰਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ, ਸਾਲ ਬਾਅਦ ਤਿਉਹਾਰ ਹੁੰਦਾ, ਸਭ ਮਨਾਉਂਦੇ ਆ। ਉਤਸ਼ਾਹ ਬਹੁਤ ਹੁੰਦਾ, ਸਾਰੇ ਰੰਗ ਵਧੀਆ ਰੰਗ ਆ, ਪੈਕਟ ਵਾਲਾ ਰੰਗ ਵੀ ਹੁੰਦਾ, ਮਿੱਟੀ ਰੰਗ ਵੀ ਹੁੰਦਾ ਵਾ, ਸਿਲਕੀ ਰੰਗ ਆ, ਨੁਕਸਾਨ ਨਹੀਂ ਕਰਦਾ। ਤੇ ਆਪਣੇ ਕੋਲ ਆ ਵੀ ਹੁੰਦੀਆਂ ਵਾ ਬੱਚੇ ਦੀਆਂ ਪਿਚਕਾਰੀਆਂ ਵੀ, ਫਿਰ ਆ ਵੀ ਹੁੰਦੀਆਂ ਬੰਦੂਕ ਵਾਲੀਆਂ, ਗੰਨ ਵਾਲੀਆਂ, ਸਾਰੀਆਂ ਹੁੰਦੀਆਂ।
ਪਰ ਬੱਚਿਆਂ 'ਚ ਕਰੇਜ਼ ਕਿੰਨਾ ਕੁ ਹੁੰਦਾ ਹੈ ਇਸ ਹੋਲੀ ਦੇ ਤਿਉਹਾਰ ਨੂੰ ਲੈ ਕੇ? ਵੇਖਦੇ ਕਿ ਅਸੀਂ ਜਿਹਦਾ ਬੱਚਿਆਂ ਨੂੰ ਜ਼ਿਆਦਾ ਪਿਚਕਾਰੀਆਂ ਨਾਲ ਹੁੰਦਾ ਕਿ ਪਾਣੀ ਭਰ ਕੇ ਚਲਾਉਣਾ, ਰੰਗਾਂ ਦਾ ਕਿੰਨਾ ਕੁ ਸ਼ੌਂਕ ਹੁੰਦਾ ਬੱਚਿਆਂ ਨੂੰ?
ਬੱਚਿਆਂ ਨੂੰ ਜ਼ਿਆਦਾ ਰੰਗਾਂ ਦਾ ਤੇ ਹੁੰਦਾ ਹੁੰਦਾ, ਪਿਚਕਾਰੀਆਂ ਦਾ ਬਹੁਤ ਜ਼ਿਆਦਾ ਹੁੰਦਾ, ਪਿਚਕਾਰੀਆਂ ਦਾ ਜ਼ਿਆਦਾ ਹੁੰਦਾ ਵਾ ਕਿ ਪਿਚਕਾਰੀ ਗੰਨ ਵਾਲੀ ਪਿਚਕਾਰੀ ਚਲਾਉਣੀ ਆਪਾਂ ਜਿੱਦਾਂ। ਹਾਂਜੀ।
ਪਰ ਹੋਰ ਹੋਰ ਤਰੀਕੇ ਨਾਲ ਜਿਸ ਤਰੀਕੇ ਨਾਲ ਵੇਖਦੇ ਕਿਤੇ ਨਾ ਕਿਤੇ ਕੋਈ ਗਲਤ ਰੰਗ ਆ ਜਾਂਦੇ ਨੇ ਜਿਹੜੇ ਸਕਿਨ ਤੋਂ ਲੱਥਦੇ ਨਹੀਂਗੇ, ਪੱਕੇ ਰੰਗ ਜਾਂ ਕਹਿ ਦਿੰਦੇ ਆਪਾਂ ਨੂੰ, ਉਹ ਵੀ ਯੂਜ਼ ਕੀਤੇ ਜਾਂਦੇ ਨੇ ਗਲਤ ਲੋਕ ਜਿਹੜਾ, ਕਿਉਂਕਿ ਇਹ ਅਸਲ 'ਚ ਤਿਉਹਾਰ ਹੁੰਦਾ ਆਪਸੀ ਪਿਆਰ ਭਾਵਨਾ ਦਾ, ਪਰ ਲੋਕ ਕਿਤੇ ਨਾ ਕਿਤੇ ਗਲਤ ਇਸਤੇਮਾਲ ਕਰ ਦਿੰਦੇ ਨੇ ਕਿ ਗਲਤ ਤਰੀਕੇ ਦੇ ਰੰਗ, ਕਿ ਅਜਿਹੇ ਰੰਗ ਵੀ ਕੋਈ ਵਿਕਦੇ ਨੇ ਜਿਹੜੇ ਅਹ, ਲੋਕਾਂ ਦੀ ਸਕਿਨ ਨੂੰ ਖਰਾਬ ਕਰ ਦਿੰਦੇ ਨੇ?
ਵਿਕਦੇ ਆ, ਪਰ ਆਪਾਂ ਨਹੀਂ ਵੇਚਦੇ ਕਿਉਂਕਿ ਬੱਚੇ ਬੱਚੇ ਦੀ ਸਕਿਨ ਖਰਾਬ ਹੋਈ ਹੋਈ, ਕਿਸੇ ਦੀ ਸਕਿਨ ਖਰਾਬ ਹੋਵੇ, ਉਹ ਬਾਅਦ 'ਚ ਫਿਰ ਨੁਕਸਾਨ ਹੋਊ। ਪਰ ਆਪਾਂ ਨਹੀਂ, ਆਪਾਂ ਵਧੀਆ ਰੰਗ ਪੈਕਟ ਵਾਲਾ ਉਹ ਵੇਚਦੇ ਆ।
ਫਿਰ ਤੁਸੀਂ ਤੁਸੀਂ ਵੀ ਖੇਡਦੇ ਹੋ ਆਪ ਵੀ ਹੋਲੀ ਕਿ ਤੁਸੀਂ ਵੇਚਦੇ ਹੀ ਹੋ ਬਸ?
ਨਹੀਂ ਨਹੀਂ, ਖੇਡਦੇ ਆ ਵੀ, ਖੇਡੀ ਦੀ ਆ, ਬਾਕੀ ਇਹ ਵੀ ਟਾਈਮ ਦੇ ਨਾਲ ਕੋਈ ਇੱਥੇ, ਬਾਅਦ 'ਚ ਫਿਰ ਸ਼ਾਮੀ ਆ, ਜਿੱਦਾਂ ਵੀ ਜੋ ਵੀ।
ਅੱਛਾ ਜੀ। ਪਰ ਇਹ ਨਹੀਂ ਹੁੰਦਾ ਕਿ ਲੋਕੀ ਰੰਗ ਲੈਣ ਆਉਂਦੇ ਹੋਣ ਤੇ ਆਉਣ- ਲਾ- ਰੰਗ ਲੈਣ ਵਾਸਤੇ ਆਏ ਹੋਣ ਤੇ ਪਹਿਲਾਂ ਤੁਹਾਨੂੰ ਰੰਗ ਲਾ ਜਾਂਦੇ ਹੋਣ, ਵੀ ਤੁਹਾਨੂੰ ਲਪੇਟ ਕੇ ਜਾਂਦੇ ਹੋਣ, ਫਿਰ ਰੰਗ ਕੱਢਦੇ ਹੋਣ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਬਹੁਤ ਪਿਆਰ ਦੇ ਨਾਲ ਖੇਡਦੇ ਹੋਲੀ, ਕੋਈ ਇੱਦਾਂ ਦਾ ਕੋਈ ਚੱਕਰ ਨਹੀਂ, ਪਿਆਰ ਦੇ ਨਾਲ ਹੋਲੀ ਖੇਡਦੇ ਆ ਬਹੁਤ ਵਧੀਆ ਤਰੀਕੇ ਦੇ ਨਾਲ।
ਠੀਕ ਹੈ। ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਲੋਕ ਹੋਲੀ ਅਹ, ਖੇਡਣਾ ਚਾਹੁੰਦੇ ਨੇ, ਜਿਹੜੇ ਖੇਡਦੇ ਵੀ ਨੇ?
ਲੋਕਾਂ ਨੂੰ ਇਹੋ ਹੀ ਦੱਸਿਆ ਜਾਵੇਗਾ ਵੀ ਇੱਦਾਂ ਪੱਕੇ ਰੰਗ ਦੇ ਨਾਲ ਨਾ ਖੇਡਿਆ ਜਾਵੇ, ਇੱਦਾਂ ਸੜਕਾਂ ਦੇ ਉੱਤੇ ਨਾ ਮਨਾਈ ਜਾਵੇ ਹੋਲੀ ਜਿਸ ਦੇ ਨਾਲ ਲੋਕਾਂ ਨੂੰ ਨੁਕਸਾਨ ਹੋਵੇ ਜਾਂ ਕੋਈ ਤੁਰਿਆ ਜਾਂਦਾ ਉਹਦੇ ਉੱਤੇ ਰੰਗ ਨਾ ਪਾਇਆ ਜਾਵੇ। ਵਧੀਆ ਤਰੀਕੇ ਘਰ ਖੇਡੋ, ਆਰਾਮ ਦੇ ਨਾਲ, ਪਿਆਰ ਭਾਵਨਾ ਦੇ ਨਾਲ ਖੇਡੋ ਹੋਲੀ, ਇੱਦਾਂ ਨਾ ਨੁਕਸਾਨ ਕਿਸੇ ਦਾ ਨਾ ਹੋਵੇ, ਇਸ ਤਰੀਕੇ ਦੇ ਨਾਲ ਹੋਲੀ ਖੇਡੋ।
ਠੀਕ ਹੈ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਸੀਂ ਇਸ ਵੇਲੇ ਅਜਨਾਲੇ ਦੀਆਂ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਸੀ, ਦੁਕਾਨਾਂ ਤੇ ਮੌਜੂਦ ਸੀਗੇ। ਜਿਸ ਤਰੀਕੇ ਨਾਲ ਲੋਕ ਕਿਤੇ ਨਾ ਕਿਤੇ ਜਿਹੜੇ ਦੁਕਾਨਦਾਰ ਨੇ ਆਪਣੀ ਦੁਕਾਨਾਂ ਨੂੰ ਸਜਾ ਕੇ ਬੈਠੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਪਿਚਕਾਰੀਆਂ ਲਗਾ ਕੇ ਬੈਠੇ ਨੇ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਰੰਗ ਨੇ ਉਹ ਰੱਖ ਕੇ ਬੈਠੇ ਨੇ ਅਤੇ ਕਿਤੇ ਨਾ ਕਿਤੇ ਹੋਲੀ ਦੇ ਇੰਤਜ਼ਾਰ ਹੋ ਰਿਹਾ, ਹੋਲੀ ਦੇ ਤਿਉਹਾਰ ਦਾ ਇੰਤਜ਼ਾਰ ਹੋ ਰਿਹਾ ਤੇ ਨਾਲ-ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ, ਇੱਕ ਰਿਕਵੈਸਟ ਕੀਤੀ ਜਾ ਰਹੀ ਹੈ ਕਿ ਲੋਕ ਇਹ ਪਿਆਰ ਦਾ ਤਿਉਹਾਰ ਹੈ, ਇਸ ਨੂੰ ਪਿਆਰ ਨਾਲ ਮਨਾਉਣ। ਕਿਤੇ ਨਾ ਕਿਤੇ ਜਿਹੜੇ ਗਲਤ ਰੰਗ ਵਰਤੇ ਜਾਂਦੇ ਨੇ, ਪੱਕੇ ਰੰਗ ਵਰਤੇ ਜਾਂਦੇ ਨੇ, ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ ਅਤੇ ਇੰਜੋਇਮੈਂਟ ਲਈ ਜਿਹੜੇ ਇਹ ਕੱਚੇ ਰੰਗ ਨੇ, ਸਹੀ ਰੰਗ ਨੇ, ਇਹਨਾਂ ਨੂੰ ਵਰਤਿਆ ਜਾਵੇ, ਜੋ ਕਿ ਕਿਸੇ ਦੀ ਸਕਿਨ ਨੂੰ ਖਰਾਬ ਨਾ ਹੋਵੇ, ਕਿਸੇ ਦੀ ਸਿਹਤ ਨਾ ਖਰਾਬ ਹੋਵੇ ਅਤੇ ਇਹ ਜਿਹੜਾ ਤਿਉਹਾਰ ਹੈ ਉਹ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ ਦਾ summer news ਪੰਜਾਬ ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।